ਵੀ ਜਿਹੜਾ ਬੰਦਾ ਰੱਬ ਦੀ ਸਹੁੰ ਖਾ ਕੇ ਤੁਹਾਡੇ ਤੋਂ ਕਹਿੰਦਾ ਵੀ ਮੈਨੂੰ ਐਸ ਰੱਬ ਦੀ ਸਹੁੰ ਲੱਗੇ, ਠੀਕ ਆ, ਪਰਮਾਤਮਾ ਦੀ ਸਹੁੰ ਲੱਗੇ, ਮੈਂ ਤੁਹਾਡਾ ਕੰਮ ਐਂ ਕਰ ਦੂੰ, ਉਹਦੇ ਤੇ ਤਾਂ ਭੁੱਲ ਕੇ ਵਿਸ਼ਵਾਸ ਨਾ ਕਰੋ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ 21ਵੀਂ ਸਦੀ ਦੇ ਵਿੱਚ ਜਿਹੜਾ ਬੰਦਾ ਗਾ ਉਹ ਰੱਬ ਨੂੰ ਵੀ ਆਪਣੇ ਸਵਾਰਥ ਦੇ ਲਈ ਮੰਨਦਾ।
ਬੰਦੇ ਜਿਹੜਾ ਬੰਦਾ ਦੀ ਪਕੜ ਕਰੇਗਾ, ਸਾਨੂੰ ਐਡਰੈਸ ਪਤਾ ਸੀਗਾ, ਨਾਮ ਪਤਾ ਸੀਗਾ, ਅਸੀਂ 2 ਲੱਖ ਰੁਪਏ ਨੂੰ ਇਨਾਮ ਦੇਵਾਂਗੇ ਆਪਾਂ।
ਸਤਿ ਸ਼੍ਰੀ ਅਕਾਲ ਜੀ। ਮੈਂ ਪਹਿਲੇ ਬੇਨਤੀ ਕਰਦਾ ਏਜੰਟ ਭਰਾਵਾਂ ਨੂੰ ਹੱਥ ਬੰਨ੍ਹ ਕੇ ਕਿ ਮੇਰੇ ਵੀਰੋ ਨਾ ਕਿਸੇ ਦੀ ਬਦਦੁਆ ਲਿਆ ਕਰੋ। ਵੀਰ ਖੜਾ ਗੁਰਦੀਪ ਸਿੰਘ, ਯੂਪੀ ਤੋਂ ਚੱਲ ਕੇ ਆਇਆ ਇੱਥੇ ਬਠਿੰਡੇ ਮੇਰੇ ਕੋਲੇ, ਬਿਲਾਸਪੁਰ ਪਿੰਡ ਆ ਬਾਈ ਦਾ, ਰਾਮਪੁਰ ਜ਼ਿਲ੍ਹੇ ਦੇ ਵਿੱਚ, ਠੀਕ ਆ। ਇਸ ਏਜੰਟ ਨੇ ਠੱਗੀ ਮਾਰੀ ਆ। ਇਹ ਆਪਣੇ ਆਪ ਦਾ ਨਾਮ ਦੱਸਦਾ ਗੁਰਮੀਤ ਸਿੰਘ ਮਾਨ।
ਹਾਂਜੀ।
ਗੁਰਮੀਤ ਸਿੰਘ ਮਾਨ, ਕਿੰਨੇ ਪੈਸਿਆਂ ਦੀ ਠੱਗੀ ਆ, ਕਦੋਂ ਮਾਰੀ ਆ, ਕੀ ਮਾਮਲਾ? ਕਿਉਂਕਿ ਵੇਖੋ ਬਾਈ ਕਿੱਡੀ ਵੱਡੀ ਆਸ ਲੈ ਕੇ ਆਇਆ, ਯੂਪੀ ਤੋਂ ਚੱਲ ਕੇ ਆਇਆ। ਪੰਜਾਬ 'ਚ ਤਾਂ ਆਏ ਦਿਨ ਤੁਸੀਂ ਇਹ ਮਾਮਲੇ ਵੇਖਦੇ ਹੋ, ਕਿਉਂਕਿ ਇਹ ਏਜੰਟ ਆ ਜਿਹੜਾ ਇਹ ਪੰਜਾਬ ਦਾ ਹੀ ਦੱਸਿਆ ਤੁਹਾਨੂੰ, ਪੰਜਾਬ ਦਾ ਏਜੰਟ ਆ, ਯੂਪੀ ਤੱਕ ਮਾਰ ਹੋਣ ਲੱਗ ਗਈ।
ਹਾਂਜੀ, ਪੰਜਾਬ।
ਵੇਖ ਲਓ ਪੰਜਾਬ ਦੇ ਇਹਨਾਂ ਏਜੰਟਾਂ ਦੀ। ਫਿਰ ਆਪਾਂ ਕਈ ਵਾਰੀ ਵੇਖਦੇ ਹਾਂ, ਕਹਿ ਵੀ ਦਿੰਦੇ ਹਾਂ ਭਾਨੇ ਸਿੱਧੂ ਵਰਗਿਆਂ ਨੂੰ ਵੀ ਕਿ ਜ਼ਿਆਦਾ ਬੋਲ ਕੇ ਬਣਾ ਕੇ ਜ਼ਿਆਦਾ ਕਹਿ ਦਿੱਤਾ, ਪਰ ਹੁਣ ਬਾਈ ਵੇਖ ਲਓ ਕੱਲ੍ਹ ਦਾ ਉੱਥੋਂ ਚੱਲਿਆ ਵਾ, ਹਨਾ, ਕਿਹੜੇ ਇੱਥੋਂ ਤੱਕ ਚੱਲ ਕੇ ਆਇਆ, ਕੀ ਮਜਬੂਰੀ ਰਹੀ ਹੋਊ ਬਾਈ ਦੀ, ਕਿੰਨੇ ਪੈਸੇ ਦਿੱਤੇ ਹੋਣੇ ਆ। ਸਰਕਾਰ ਨੂੰ ਵੈਸੇ ਇਸ ਚੀਜ਼ ਵੱਲ ਸੋਚਣਾ ਚਾਹੀਦਾ, ਏਜੰਟਾਂ 'ਤੇ ਸ਼ਿਕੰਜਾ ਕੱਸਣਾ ਚਾਹੀਦਾ, ਜਿਹੜੇ ਸਹੀ ਕਰ ਰਹੇ ਆ ਠੀਕ ਆ, ਜਿਹੜੇ ਨਹੀਂ ਕਰ ਰਹੇ ਉੱਦਾਂ ਹੀ ਲਾਇਸੈਂਸ ਆ ਜਿਹੜੇ ਇਹਨਾਂ ਨੂੰ ਨਾ ਵੰਡੇ ਜਾਣ। ਪਹਿਲਾਂ ਇਹਨਾਂ ਦੀ ਕੋਈ ਮਾੜੀ ਮੋਟੀ ਜਾਣਕਾਰੀ, ਲਾਇਸੈਂਸ ਦੇਣ ਤੋਂ ਪਹਿਲਾਂ ਹੀ ਇਹਨਾਂ ਦਾ ਇੱਕ ਜਿਹੜਾ ਪ੍ਰੈਕਟੀਕਲ ਤੌਰ 'ਤੇ ਟੈਸਟ ਹੋਣਾ ਚਾਹੀਦਾ, ਜਾਂ ਇਹਨਾਂ ਦਾ ਸਾਰਾ ਕੁਛ ਚੈੱਕ ਕਰਨਾ ਚਾਹੀਦਾ ਵੀ ਇਹਨਾਂ ਕੋਲੇ ਕੀ ਥਿਊਰੀ ਆ, ਵੀ ਜਿਹੜੇ ਸੌਖੇ ਤਰੀਕੇ ਨਾਲ ਬਾਹਰ ਭੇਜ ਦੇਣਗੇ, ਕੋਈ ਕਾਨੂੰਨੀ ਪ੍ਰਕਿਰਿਆ ਦਾ ਇਹਨਾਂ ਨੂੰ ਹੈ ਪਤਾ ਜਾਂ ਨਹੀਂ ਪਤਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਕੱਲ੍ਹ ਦੇ ਤੁਰੇ ਹੋ?
ਹਾਂਜੀ, ਕੱਲ੍ਹ ਦੇ ਤੁਰੇ ਹਾਂ ਜੀ।
ਕਿੰਨੇ ਵਜੇ ਚੱਲੇ ਕੱਲ੍ਹ?
ਕੱਲ੍ਹ ਸ਼ਾਮੀ ਚਲੇ 7 ਵਜੇ।
7 ਵਜੇ।
ਹਾਂਜੀ।
ਤੇ ਅੱਜ ਬਾਈ ਵੇਖ ਲਓ ਅੱਜ ਪਹੁੰਚੇ, ਅੱਜ 1 ਅਪ੍ਰੈਲ ਆ ਤੇ 3:15 ਟਾਈਮ ਹੋ ਗਏ, ਠੀਕ ਆ। ਕੱਲ੍ਹ ਫਿਰ ਕਿੱਥੇ ਰੁਕੇ ਰਾਤ ਆ ਕੇ?
ਪਰਮੇਸ਼ਰ ਦਵਾਰ ਸਾਹਿਬ ਰੁਕੇ ਸੀਗੇ।
ਪਰਮੇਸ਼ਰ ਦਵਾਰ।
ਹਾਂਜੀ।
ਅੱਛਾ, ਕੀ ਮਾਮਲਾ ਇਸ ਏਜੰਟ ਦੇ ਨਾਲ ਤੁਹਾਡਾ?
ਇਹ ਵੀਰੇ ਰਹਿੰਦਾ ਸੀਗਾ ਲੁਧਿਆਣੇ, ਤੁਹਾਨੂੰ ਦੱਸਿਆ ਸੀ ਜਮਾਲਪੁਰ ਦੇ ਕੋਲ ਦਾ ਸੀਗਾ ਆਫਿਸ।
ਹੂੰ।
ਅਤੇ ਇਹਨੇ ਇੱਕ ਗਰੁੱਪ ਦੇ ਵਿੱਚ ਆਪਣਾ ਮੈਸੇਜ ਪਾਇਆ ਸੀ, ਨੰਬਰ ਛੱਡਿਆ ਸੀ ਆਪਣੇ ਗਰੁੱਪ ਦੇ ਵਿੱਚ ਕਿ ਮੈਂ ਲੋਕਾਂ ਨੂੰ ਜੇ ਵੀ ਮੇਰੇ ਗਰੁੱਪ 'ਚ ਆਉਣਗੇ ਮੈਂ ਉਹਨੂੰ ਕੈਨੇਡਾ ਭੇਜਾਂਗਾ।
ਹੂੰ।
ਇਹ ਗੁਰਸਿੱਖ ਬੰਦਾ ਸੀ, ਅੰਮ੍ਰਿਤ ਛਕਿਆ ਸੀ। ਅਸੀਂ ਇਹਦੇ ਕੋਲ ਗਏ, ਇਹਨੇ ਗੱਲਬਾਤ ਕੀਤੀ, ਕਹਿੰਦਾ ਜੀ ਮੈਂ ਤੁਹਾਡੇ ਕੋਲ ਇੰਨੇ ਪੈਸੇ ਲਾਂਗਾ, ਤੁਹਾਨੂੰ ਮੈਂ ਕੈਨੇਡਾ ਭੇਜ ਦਾਂਗਾ।
ਕਿੰਨੇ ਪੈਸਿਆਂ 'ਚ ਡੀਲ ਹੋਈ ਸੀ?
ਇਹਨੇ ਡੀਲ ਇਹਨੇ 15 ਲੱਖ ਮੇਰੇ ਕੋਲ ਮੰਗਿਆ ਸੀਗਾ, ਪਰ 15 ਲੱਖ ਦਿੱਤਾ ਨਹੀਂ ਇਹਨੂੰ, ਅਸੀਂ ਕਿ ਥੋੜ੍ਹੇ ਕਰਕੇ ਅਸੀਂ ਦਿੱਤੇ।
ਓਕੇ। ਹੂੰ।
ਬਾਕੀ ਇਹਨਾਂ ਨੇ ਕਾਫੀ ਬੰਦਿਆਂ ਕੋਲ 20 20 22 22 23 23 ਲੱਖ ਰੁਪਈਆ, 25 25 ਲੱਖ, 28 28 ਲੱਖ ਰੁਪਏ ਲੈ ਕੇ ਚਲੇ ਗਿਆ। ਇਹਨੇ ਆਪਣੇ ਨੰਬਰ ਦੋ ਵੰਡੇ ਸੀਗੇ, ਉਹ ਨੰਬਰ ਬੰਦ ਜਾ ਰਹੇ ਇਹਦੇ।
ਹੂੰ।
ਇਹ ਆਪਣੇ ਕੀ ਕਰਦਾ, ਉੱਥੇ ਸਟਾਫ ਰੱਖਦਾ, ਸਟਾਫ ਦੇ ਹੀ ਸਿਮ ਲੈ ਕੇ ਉਹਨਾਂ ਦੀ ਸਿੰਮਾਂ ਯੂਜ਼ ਕਰਦਾ, ਸਟਾਫ ਦੇ ਹੀ ਲੈ ਕੇ ਅਕਾਊਂਟ ਨੰਬਰ ਉਹਨਾਂ ਦਾ ਯੂਜ਼ ਕਰਦਾ, ਉਹਦੇ ਵਿੱਚ ਪੈਸੇ ਪਵਾ ਕੇ ਉੱਥੋਂ ਪੈਸੇ ਕਢਾ ਲੈਂਦਾ।
ਹੂੰ। ਹੂੰ।
ਇਹ ਆਪ ਸੇਫ ਰਹਿੰਦਾ।
ਇਹ 6 ਮਹੀਨੇ ਆਫਿਸ ਕਿਤੇ ਖੋਲ੍ਹਦਾ, 6 ਮਹੀਨੇ ਕਿਤੇ ਖੋਲ੍ਹਦਾ, ਇੱਦਾਂ ਹਰ ਜਗ੍ਹਾ ਏਜੰਟਾਂ ਦੀ ਇਹ ਠੱਗੀ ਮਾਰਦਾ ਫਿਰਦਾ।
ਨਹੀਂ, ਗਰੁੱਪ ਕੋਈ ਇਹਦਾ WhatsApp ਤੇ ਬਣਿਆ ਸੀ, ਤੁਹਾਡੇ ਨਾਲ ਅਟੈਚ ਕਿਵੇਂ, ਤੁਹਾਡੇ ਕੋਲ ਨੰਬਰ ਕਿਵੇਂ ਪਹੁੰਚਿਆ, ਯੂਪੀ 'ਚ ਕਿਵੇਂ ਪਹੁੰਚਦਾ?
ਮੇਰੇ ਕੋਲ ਨੰਬਰ ਯੂਪੀ ਨੰਬਰ ਕਿਵੇਂ ਪਹੁੰਚਦਾ ਜੀ? ਇਹਦੇ ਇੱਕ ਗਰੁੱਪ ਬਣਿਆ ਹੋਇਆ ਸੀਗਾ, ਇੱਕ ਉਹ ਗੁਰਬਾਣੀ ਗਰੁੱਪ ਹੈ ਉਹਦੇ WhatsApp 'ਤੇ, ਇਹਨੇ ਉਹ 'ਚ ਨੰਬਰ ਪਾ ਦਿੱਤਾ ਜੀ ਆਪਣਾ ਕਿ ਮੈਂ ਭੇਜ ਰਿਹਾ।
WhatsApp ਤੇ। ਹੂੰ ਹੂੰ
ਉਸ ਕਰਕੇ ਉੱਥੇ ਸਾਰੇ ਆਪਾਂ ਗਏ, ਦੇਖਿਆ, ਇਹਨਾਂ ਮੈਂ ਗੱਲਬਾਤ ਕੀਤੀ। ਇਹ ਗੁਰਸਿੱਖ ਬੰਦਾ ਸੀ, ਅੰਮ੍ਰਿਤ ਛਕਿਆ ਸੀ, ਸਭ ਕੁਛ ਚੰਗਾ ਕਹਿੰਦਾ ਜੀ। ਮੈਂ ਇਹਨੇ ਅਕਾਲ ਤਖਤ ਸਾਹਿਬ ਦੇ ਵਿੱਚ ਰਹਿ ਕੇ ਕਿਹਾ ਕਿ ਮੈਂ ਅਕਾਲ ਤਖਤ ਸਾਹਿਬ ਦੀ ਕਸਮ ਚੁੱਕਦਾ ਜੇ ਮੈਂ ਤੁਹਾਡੇ ਨਾਲ ਫਰੋਡ ਕਰ ਜਾਂ।
ਹੂੰ
ਇਹਨੇ ਫਿਰ ਗੁਰਦੁਆਰਾ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਹਜ਼ੂਰ 'ਚ ਬਹਿ ਕੇ ਗੱਲ ਆਖੀ ਕਿ ਮੈਂ ਕਦੇ ਵੀ ਇਹ ਕੰਮ ਨਹੀਂ ਕਰਾਂਗਾ, ਮੈਂ ਗੁਰਸਿੱਖ ਬੰਦਾ ਹਾਂ, ਮੇਰੇ ਸਿਰ 'ਤੇ ਪੱਗ, ਗੁਰੂ ਗੋਬਿੰਦ ਸੱਚੇ ਪਾਤਸ਼ਾਹ ਤਾਜ। ਇਹ ਇੰਨੀ ਗੱਲ ਹੁਣ ਕਹਿ ਕੇ ਗਿਆ। ਜਦੋਂ ਇੰਨੀ ਗੱਲ ਕਹੀ ਗੁਰੂ ਗੋਬਿੰਦ ਸੱਚੇ ਪਾਤਸ਼ਾਹ ਤਾਜ ਹੈ, ਫਿਰ ਚਲੋ ਗੁਰਸਿੱਖ ਬੰਦਾ, ਜੇ ਬਾਜਾਂ ਵਾਲੇ ਨੂੰ ਇੰਨੀ ਗੱਲ ਕਹਿ ਕੇ ਇਹਨੇ ਹਾਜ਼ਰ ਨਾਜ਼ਰ ਹੋ ਕੇ ਯਾਦ ਕੀਤਾ ਸੀ ਕਿ ਚਲੋ ਜੀ ਇਹ ਗੁਰਸਿੱਖ ਬੰਦਾ, ਪਰ ਇਹਨੇ ਬਾਜਾਂ ਵਾਲੇ ਨੂੰ ਵੀ ਨਹੀਂ ਕੋਈ ਦੇਖਿਆ, ਆਪਣੇ ਨੂੰ ਦੇਖਿਆ, ਸਿਰਫ ਇਹਨੇ ਮਾਇਆ ਦੇਖੀ, ਪੈਸਾ ਦੇਖਿਆ, ਪੈਸੇ ਲੈ ਕੇ ਨਿਕਲ ਗਿਆ ਸਾਰੇ।
ਹੂੰ ਹੂੰ ਮੈਂ ਇੱਕ ਗੱਲ ਤਾਂ ਤੁਹਾਨੂੰ ਸਪਸ਼ਟ ਜੀ ਕਹਿ ਦੇਣੀ ਚਾਹਣਾ ਵੀ ਜਿਹੜਾ ਬੰਦਾ ਰੱਬ ਦੀ ਸਹੁੰ ਖਾ ਕੇ ਤੁਹਾਡੇ ਤੋਂ ਕਹਿੰਦਾ ਵੀ ਮੈਨੂੰ ਐਸ ਰੱਬ ਦੀ ਸਹੁੰ ਲੱਗੇ, ਠੀਕ ਆ, ਪਰਮਾਤਮਾ ਦੀ ਸਹੁੰ ਲੱਗੇ, ਮੈਂ ਤੁਹਾਡਾ ਕੰਮ ਐਂ ਕਰ ਦੂੰ, ਉਹਦੇ ਤੇ ਤਾਂ ਭੁੱਲ ਕੇ ਵਿਸ਼ਵਾਸ ਨਾ ਕਰੋ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ 21ਵੀਂ ਸਦੀ ਦੇ ਵਿੱਚ ਜਿਹੜਾ ਬੰਦਾ ਗਾ ਉਹ ਰੱਬ ਨੂੰ ਵੀ ਆਪਣੇ ਸਵਾਰਥ ਦੇ ਲਈ ਮੰਨਦਾ। ਜੇ ਕੋਈ ਕਿਤੇ ਜਾ ਕੇ ਧਾਰਮਿਕ ਸਥਾਨ ਤੇ ਕੋਈ ਸੁੱਖ ਵੀ ਸੁੱਖਦਾ ਨਾ, ਉੱਥੇ ਵੀ ਉਹ ਕਹਿੰਦਾ ਵੀ ਮੈਂ ਆਹ ਚੜਾ ਦੂੰਗਾ, ਪਹਿਲਾਂ ਮੇਰਾ ਕੰਮ ਹੋ ਜੇ। ਜਿਹੜਾ ਬੰਦਾ ਸਹੁੰ ਖਾਂਦਾ ਭੁੱਲ ਜੋ ਵੀ ਉਹ ਤੁਹਾਡਾ ਕੰਮ ਕਰ ਦੂਗਾ ਯਾਰ, ਕਿਉਂਕਿ ਇਹ ਚੀਜ਼ਾਂ ਇਸ ਤਰੀਕੇ ਦੇ ਨਾਲ ਨਹੀਂ ਹੈ। ਜਿਹੜੇ ਬਾਕੀ ਬੰਦਿਆਂ ਦਾ ਤੁਸੀਂ ਜ਼ਿਕਰ ਕਰਦੇ ਹੋ ਕਿਸ ਤੋਂ 20 ਲੱਖ 22 ਲੱਖ, ਉਹ ਤੁਹਾਡੇ ਨਾਲ ਅਟੈਚ ਸੀ ਬੰਦੇ ਜਾਂ ਕੀ ਸੀ?
ਹਾਂਜੀ, ਇੱਕ ਸਾਡੇ ਕੋਲ ਹੈਗਾ ਜੀ ਹੈਪੀ ਵੀਰ, ਉਹ ਲੁਧਿਆਣੇ ਦਾ, 4.5 ਲੱਖ, 4.5 ਲੱਖ ਉਹਦਾ।
ਹੂੰ ਹੂੰ ਹੂੰ
ਇੱਕ ਵੀਰ ਤਰਨਤਾਰਨ ਦਾ ਸੀਗਾ, ਇੱਕ ਸੁਲਤਾਨਪੁਰ ਲੋਧੀ ਵੀਰ ਦੀ 9 ਲੱਖ ਰੁਪਈਆ ਉਹਦਾ। ਇੱਕ ਅੰਕਲ ਨੇ ਫਿਰੋਜ਼ਪੁਰ ਦੇ, ਉਹਨਾਂ ਦਾ 23 ਲੱਖ ਰੁਪਈਆ।
ਨਹੀਂ, ਇਹ ਪੈਸੇ ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਦੇ ਤੇ ਜਿਹੜਾ ਐ ਤੁਹਾਡੀ ਜਾਣ ਪਛਾਣ ਤੁਸੀਂ ਨਾਮ ਲਈ ਜਾਂਦੇ ਹੋ, ਸਾਰਿਆਂ ਨੂੰ ਕਿਵੇਂ ਜਾਣਦੇ ਹੋ ਤੁਸੀਂ?
ਇਹ ਬਾਅਦ 'ਚ ਸਾਡਾ ਕੰਪਾਊਂਡ ਜਾਂ ਹੈਪੀ ਵੀਰ ਤੇ ਮੇਰਾ ਨਾ ਇਹਨਾਂ ਨਾਲ ਕੰਟਰੈਕਟ ਸੀਗਾ।
ਹੂੰ
ਬਾਅਦ 'ਚ ਹੌਲੀ ਹੌਲੀ ਕੰਟਰੈਕਟ ਉਹਨਾਂ ਨੇ ਇੱਕ ਵੀਡੀਓ ਪਾਈ ਬਾਅਦ 'ਚ, ਵੀਡੀਓ ਪਾਉਣ ਦੇ ਸਾਲ ਫਿਰ ਕੰਟਰੈਕਟ ਉਹਨਾਂ ਨਾਲ ਹੋਇਆ ਜੀ, ਤਾਂ ਤੁਹਾਡੇ ਨਾਲ ਕੀ ਹੋਇਆ?
ਅੱਛਾ।
ਕਹਿੰਦੇ ਇਹਨੇ ਸਾਡੇ ਪੈਸੇ ਲੈ ਕੇ ਭੱਜ ਗਿਆ। ਇੱਕ ਉਹ ਭੈਣ ਸੀਗੀ ਆਪਣੇ ਖਰੜ ਦੀ, ਉਹਦੇ ਵੀ 22-23 ਲੱਖ, ਸੋਰੀ 12 ਲੱਖ ਲੈ ਕੇ ਚਲੇ ਗਿਆ।
ਹੂੰ ਹੂੰ
ਜਾਂ ਤ੍ਰਿਪੁਰਾ ਦੇ ਬੰਦੇ 28 ਲੱਖ ਉੱਥੋਂ ਲੈ ਕੇ ਚਲੇ ਗਿਆ।
ਹੂੰ
ਕਲਕੱਤਾ ਦੇ ਬੰਦੇ ਆ 25 ਲੱਖ ਉੱਥੋਂ ਲੈ ਕੇ ਗਿਆ। ਔਰ ਚੇਨਈ ਤੋਂ ਅੱਗੇ ਪੈਂਦਾ ਇੱਕ ਹੋਰ ਪੈਂਦਾ ਇੱਕ, ਉੱਥੋਂ ਲੈ ਕੇ ਗਿਆ 30 ਲੱਖ ਰੁਪਈਆ। ਘੱਟੋ ਘੱਟ 2-3 ਕਰੋੜ ਦੀ ਠੱਗੀ ਮਾਰ ਕੇ ਚਲੇ ਗਿਆ। ਜਿਹੜੇ ਬੰਦੇ ਇਹੋ ਜਿਹੀ ਠੱਗੀ ਮਾਰਦੇ ਨੇ ਭਰਾਵੋ, ਨਾ ਉਹ ਆਪ ਸੁਖੀ ਰਹਿੰਦੇ ਆ, ਨਾ ਉਹ ਘਰਾਂ ਸੁਖੀ ਨਾ ਰਹਿਣ ਦਿੰਦੇ ਨੇ। ਉਹ ਅੱਜ ਵੀ ਪੈਸਾ ਪਾਣੀ ਵਾਂਗੂ ਜਾ ਕਾਲੀ ਪੈਸਾ ਪਾਣੀ ਜਾ ਆਪੇ ਦੇ ਪੈਸੇ ਲੈ ਕੇ ਸਾਈਡ 'ਚ ਹੋ ਕੇ ਦੂਜੇ ਨੂੰ ਉਹ ਸੂਲੀ ਟੰਗ ਕੇ ਚਲੇ ਗਏ। ਉਹਨੇ ਪੈਸੇ ਕਿੱਥੋਂ ਦਿੱਤੇ, ਕਿੱਥੋਂ ਲਿਆਏ, ਵਿਆਜ ਚੁੱਕ ਕੇ ਦਿੱਤੇ, ਕੀ ਕੀਤਾ, ਉਹਦਾ ਕੋਈ ਏਜੰਟ ਨੂੰ ਮਤਲਬ ਨਹੀਂ ਹੈ। ਏਜੰਟ ਨੇ ਸੋਚਿਆ ਕਿ ਪੈਸਾ ਮੇਰੇ ਕੋਲ ਆ ਗਿਆ, ਆਪਣਾ ਸਮੇਟੋ, ਆਫਿਸ ਬੰਦ ਕਰੋ ਅਤੇ ਭੱਜੋ।
ਦੇਖੋ, ਇਹ ਗੱਲ ਹੈਗੀ ਹੈ ਵੀ ਬੰਦੇ ਦੀ ਇਸ ਦੀ ਇਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਸੋਹਣੀ ਪੱਗ ਬੰਨੀ ਹੈ ਬੰਦੇ ਦੇ, ਠੀਕ ਆ, ਤੁਸੀਂ ਇੱਕ ਚੀਜ਼ ਵੇਖੋ ਵੀ ਬੰਦੇ ਨੇ ਮਾਰ ਕਿੱਥੋਂ ਤੱਕ ਕੀਤੀ ਆ, ਯੂਪੀ ਤੱਕ ਹੀ ਨਹੀਂ, ਬਾਈ ਕਹਿੰਦਾ ਚੇਨਈ ਤੋਂ ਵੀ ਅੱਗੇ ਕਲਕੱਤਾ, ਕਿੱਥੋਂ ਤੱਕ ਬੰਦੇ ਨੇ ਪੈਰ ਪਸਾਰੇ। ਅਸਲ ਦੇ ਵਿੱਚ ਇੱਕ ਗੁਰਬਾਣੀ ਦੇ ਨਾਮ ਤੇ, ਧਾਰਮਿਕ ਨਾਮ ਤੇ ਇੱਕ ਗਰੁੱਪ ਬਣਿਆ ਸੀ WhatsApp ਤੇ, ਜਿੱਥੋਂ ਬੰਦੇ ਨੇ ਸਾਰਿਆਂ ਨੂੰ ਬਲੇਮੇ ਦੇ ਵਿੱਚ ਲੈ ਲਿਆ। ਆਪਾਂ ਅਕਸਰ ਹੀ ਗਰੁੱਪਾਂ ਨਾਲ ਜੁੜ ਜਾਂਦੇ ਆ, ਜਿਹੜੇ ਕੋਈ ਸਿੱਖਿਆਦਾਇਕ ਗਰੁੱਪ ਹੁੰਦੇ ਆ, ਜਾਂ ਆਪਾਂ ਇਹ ਕਹਿ ਲਈਏ ਵੀ ਕੋਈ ਧਾਰਮਿਕ ਗਰੁੱਪ ਹੁੰਦੇ ਜਿਹ 'ਚ ਕੋਈ ਗੁਰਬਾਣੀ ਦਾ ਸ਼ਬਦ ਆਊਗਾ, ਹੁਕਮਨਾਮਾ ਸਾਹਿਬ ਆਉਂਦਾ, ਆਪਾਂ ਉਹ ਪੜ੍ਹਨ ਲਈ ਜੁੜ ਜਾਂਦੇ ਆ। ਪਰ ਉਹ ਚੀਜ਼ ਦੇ ਨਾਲ ਇਹਨੇ ਬੰਦਿਆਂ ਨੂੰ ਜਿਹੜਾ ਭਾਵਨਾਵਾਂ, ਧਾਰਮਿਕ ਭਾਵਨਾਵਾਂ ਦੇ ਤੌਰ ਤੇ ਉਹਨਾਂ ਨੂੰ ਸਕੰਜੇ 'ਚ ਲੈ ਕੇ ਇੱਕ ਵੱਡਾ ਫਰਾਡ ਕੀਤਾ। ਉਹਦਾ ਕੋਈ ਨੰਬਰ ਨਹੀਂ ਚੱਲਦਾ ਏਜੰਟ ਦਾ?
ਉਹਦਾ ਏਜੰਟ ਦਾ ਵੀਰੇ ਨੰਬਰ ਹੁਣ ਨਹੀਂ ਚੱਲਦਾ। ਉਹ ਨੰਬਰ ਉਦੋਂ ਚੱਲਦਾ ਸੀਗਾ, ਉਦੋਂ ਇਹ ਕਸਮਾਂ ਵਿੱਚੋਂ ਚੁੱਕਦਾ ਸੀ, ਸਭ ਕੁਛ ਕਰਦਾ ਸੀ।
ਹੂੰ ਹੂੰ
ਉਹ ਨੰਬਰ ਦੋ ਦੋ ਤਿੰਨ ਤਿੰਨ ਸਾਡੇ ਨਾਲ ਗੱਲ ਕਰਦਾ ਸੀਗਾ।
ਹੂੰ
ਅਸੀਂ ਪੈਸੇ ਦੇ ਦਿੱਤੇ, ਚਲੋ ਕੋਈ ਗੱਲ ਨਹੀਂ, ਪੈਸੇ ਸਾਰਾ ਕੰਮ ਹੋ ਗਿਆ। ਉਹਨਾਂ ਸਾਰਿਆਂ ਸਲਾਹ ਕੀਤੀ ਕਿ ਅਸੀਂ ਕੋਈ ਇਹ ਬੰਦੇ, ਜਿਹੜਾ ਬੰਦਾ ਦੀ ਪਕੜ ਕਰੇਗਾ, ਸਾਨੂੰ ਐਡਰੈਸ ਪਤਾ ਸੀਗਾ, ਨਾਮ ਪਤਾ ਸੀਗਾ, ਅਸੀਂ 2 ਲੱਖ ਰੁਪਏ ਨੂੰ ਇਨਾਮ ਦੇਵਾਂਗੇ ਆਪਾਂ, ਜੇ ਸਾਡਾ ਉਹ ਆਪਣਾ ਉਹਨਾਂ ਦਾ ਪਤਾ ਦੱਸੇਗਾ ਸਾਨੂੰ।
ਹੂੰ ਲਓ ਜੀ, ਵੇਖੋ ਹੁਣ ਇਹ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਦੇ ਕਿਸੇ ਏਜੰਟ ਤੇ ਨਾਮ ਵੀ ਰੱਖਿਆ ਜਾ ਰਿਹਾ। ਇਹ ਪਰਿਵਾਰ ਕਹਿੰਦਾ ਜਿਹੜਾ ਕੋਈ ਇਸ ਏਜੰਟ ਦਾ ਸਾਨੂੰ ਪਤਾ ਦੱਸੂਗਾ, 2 ਲੱਖ ਰੁਪਏ ਦਾ ਇਨਾਮ ਆ ਜਿਹੜਾ ਅਸੀਂ ਉਹ ਦੇਵਾਂਗੇ। ਵੇਖੋ ਕਿੰਨਾ ਟਾਈਮ ਹੋ ਗਿਆ ਇਸ ਗੱਲ ਨੂੰ, ਠੱਗੀ ਵੱਜੀ ਨੂੰ ਤੁਹਾਨੂੰ?
ਇਹ ਇੱਕ ਸਾਲ ਹੋ ਗਿਆ ਜੀ, ਇੱਕ ਸਾਲ ਹੀ, ਬਾਕੀ ਸਾਲ ਤੋਂ ਲੱਭਦੇ ਫਿਰ ਰਹੇ, ਲੱਭ ਨਹੀਂ ਰਿਹਾ ਸਾਨੂੰ ਕਿਸੇ ਪਾਸੋਂ ਵੀ ਨਾ।
ਪੂਰਾ? ਹੂੰ
ਫਿਰ ਅਖੀਰ ਅਸੀਂ ਆਪਣੇ ਜਸਕਰਨ ਵੀਰ ਜਿਹੜੇ ਸਾਡੇ ਪੱਤਰਕਾਰ ਨੇ, ਉਹਨਾਂ ਦਾ ਸਹਾਰਾ ਲਿਆ, ਸਾਡੇ ਉਹਨਾਂ ਨਾਲ ਗੱਲਬਾਤ ਕਰਕੇ ਫਿਰ ਅਸੀਂ ਯੂਪੀ ਤੋਂ ਚੱਲ ਕੇ ਜਸਕਰਨ ਵੀਰ ਕੋਲ ਆਏ ਹਾਂ।
ਜੀ। ਚਲੋ ਉਹ ਤਾਂ ਕੋਈ ਨਹੀਂ ਵੀਰੇ, ਵੇਖੋ ਜਿਹੜਾ ਸਾਡਾ ਫਰਜ਼ ਆ ਅਸੀਂ ਤੇ ਇਹ, ਚਲੋ ਤੁਸੀਂ ਆਏ, ਇਹਨਾਂ ਨੂੰ ਵੀ ਇੱਕ ਆਸ ਸੀ, ਪਰ ਆਪਾਂ ਹਮੇਸ਼ਾ ਸੱਚ ਵਿਖਾਉਣੇ ਆ ਇਹ ਚੀਜ਼ਾਂ। ਇਹਦਾ ਕੋਈ ਘਰ ਬਾਰ ਦਾ ਨਹੀਂ ਤੁਹਾਨੂੰ ਪਤਾ, ਕੋਈ ਇਹਦਾ ਪਰਿਵਾਰ, ਕੋਈ ਫੈਮਿਲੀ ਦਾ?
ਇਹਨੇ ਸਾਨੂੰ ਕਿਹਾ ਸੀ ਮੇਰੇ ਜਿਹੜੀ ਮੇਰੀ ਫੈਮਿਲੀ ਮੇਰੇ ਤੋਂ ਅਲੱਗ ਰਹਿੰਦੀ, ਮੈਂ ਉਹਨਾਂ ਨਾਲ ਮੇਰੀ ਕੋਈ ਬੋਲਚਾਲ ਨਹੀਂ ਹੈ, ਮੈਂ ਉਹਨਾਂ ਨਾਲ ਵੱਖਰਾ ਰਹਿੰਦਾ ਹਾਂ, ਉਹਨਾਂ ਨਾਲ ਮੇਰਾ ਕੋਈ ਮਤਲਬ ਨਹੀਂ ਹੈ।
ਹੂੰ ਹੂੰ ਹੂੰ
ਅਤੇ ਇਸ ਕਰਕੇ ਇਹਨੇ ਸਾਨੂੰ ਦੱਸਿਆ ਸੀ ਕਿ ਮੈਂ ਜਿਹੜਾ ਆਪਣੇ ਲੁਧਿਆਣਾ 32 ਨੰਬਰ ਸੈਕਟਰ 'ਚ ਰਹਿੰਦਾ, ਪਰ ਉੱਥੇ ਹੈ ਨਹੀਂ ਸੀ ਇਹ।
ਦੇਖੋ ਇਹ ਚੀਜ਼ ਹੁੰਦੀ ਆ ਦਫ਼ਤਰ, ਕਿਉਂਕਿ ਕਿਤੇ ਵੀ ਜਾ ਕੇ ਦਫ਼ਤਰ ਲੈਣਾ ਬੈਠਣਾ ਉੱਥੇ, ਇਹ ਇੱਕ ਆਮ ਨੋਰਮਲ ਗੱਲ ਹੋ ਗਈ ਆ। ਪੈਸੇ ਭਰੋ, ਕਿਰਾਏ ਤੇ ਬੈਠੋ, ਮੁੜ ਕੇ ਲਾ ਕੇ ਜਿੰਦਾ ਉੱਠ ਜੋ। ਇਹ ਵੱਡੇ ਫਰਾਡ ਹੋ ਰਹੇ। ਮੈਂ ਕਹਿ ਰਿਹਾ ਪੰਜਾਬ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਐਵੇਂ ਗੁੰਮਰਾਹ ਹੋ ਕੇ ਇੰਨੇ ਇੰਨੇ ਪੈਸੇ ਨਾ ਸਿੱਟੋ, ਨਾ ਸਿੱਟੋ, ਕਿਉਂਕਿ ਜੇ ਤੁਸੀਂ ਬਾਹਰ ਵੀ ਜਾਣਾ ਤਾਂ ਤੁਹਾਡੇ ਕੋਲੇ ਆਪਦੇ ਕੋਲ ਕੋਈ ਕਾਬਲੀਅਤ ਹੋਵੇ, ਕੋਈ ਹੁਨਰ ਹੋਵੇ, ਬਾਹਰ ਵੀ ਤੁਸੀਂ ਤਾਂ ਹੀ ਕਾਮਯਾਬ ਹੋਵੋਗੇ। ਹੁਣ ਕਈ ਵਾਰੀ ਮੇਰੇ ਵਰਗੇ ਨੂੰ ਅੰਗਰੇਜ਼ੀ ਨਹੀਂ ਆਉਂਦੀ, ਠੀਕ ਆ, ਉਹ ਏਅਰਪੋਰਟ 'ਤੇ ਨਹੀਂ ਲੰਘ ਸਕਦਾ, ਗਾਂਹ ਜਾ ਕੇ ਉਹ ਕੀ ਚੰਦ ਲਾ ਦੂਗਾ ਉੱਥੇ, ਕਿਹਦੇ ਕੋਲੇ ਜਾ ਕੇ ਕੰਮ 'ਤੇ ਲੱਗ ਜੂਗਾ। ਇਕੱਲਾ ਇਸ ਤਰੀਕੇ ਨਾਲ ਵੀ ਨਾ ਕਰੋ, ਚੀਜ਼ ਨੂੰ ਸਮਝੋ। ਤੁਸੀਂ ਕੋਈ ਇਸ ਬੰਦੇ ਦਾ ਕੀ ਨਾਮ 'ਤੇ ਦਫ਼ਤਰ ਸੀ ਜਾਂ ਕੀ ਨਾਮ 'ਤੇ ਸੀ?
ਇਹਦਾ ਨਾਂ ਜਦੋਂ ਇਹਦਾ ਨਾਮ ਹੈ ਗੁਰਮੀਤ ਸਿੰਘ ਮਾਨ, ਅਤੇ ਇਹਨੇ ਆਪਣੇ ਖਾਲਸਾ ਕਰਕੇ ਇੱਦਾਂ ਖਾਲਸਾ ਇਮੀਗ੍ਰੇਸ਼ਨ ਕਰਕੇ ਖੋਲ੍ਹਿਆ ਸੀਗਾ, ਇਸੇ ਕਰਕੇ ਖੋਲ੍ਹਿਆ ਸੀਗਾ ਇਹਨੇ।
ਹੂੰ ਖਾਲਸਾ ਇਮੀਗ੍ਰੇਸ਼ਨ। ਤੁਸੀਂ ਆਨਲਾਈਨ ਚੈੱਕ ਨਹੀਂ ਕੀਤਾ?
ਔਨਲਾਈਨ ਚੈੱਕ ਕਰਦੇ ਸਭ ਕੁਝ ਆਉਂਦਾ ਸੀ ਵਿੱਚ, ਆਨਲਾਈਨ ਆਉਂਦਾ ਸਭ ਕੁਝ ਚੜਾਇਆ ਸੀ ਨਾ, ਆਨਲਾਈਨ ਸਭ ਕਰਕੇ ਰੱਖਿਆ ਸੀਗਾ।
ਅੱਛਾ। ਹੂੰ
ਇਹਦੇ ਮੈਂ ਜੇ ਗੁਰਮੀਤ ਸਿੰਘ ਮਾਨ ਦੇ ਜਿਹੜੇ ਮਾਤਾ ਪਿਤਾ, ਉਹਨਾਂ ਨੂੰ ਇੱਕ ਬੇਨਤੀ ਕਰਦਾ ਜੀ, ਤੁਸੀਂ ਤੁਹਾਡੇ ਘਰ ਇੰਨਾ ਪੈਸਾ ਆ ਰਿਹਾ, ਤੁਸੀਂ ਇੱਕ ਵਾਰੀ ਪੁੱਤ ਨੂੰ ਬਿਠਾ ਕੇ ਪੁੱਛੋ ਪੈਸਾ ਆਇਆ ਕਿੱਥੋਂ, ਕੰਮ ਤੋਂ ਕੋਈ ਕਰਦਾ ਨਹੀਂ ਹੈ, ਲੱਖਾਂ ਰੁਪਏ ਕਿੱਥੋਂ ਆ ਰਹੇ ਨੇ।
ਹੂੰ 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 ਹੂੰ।
ਪਰ ਜੇ ਤਾਂ ਲੱਖਾਂ ਰੁਪਇਆ ਤੁਹਾਡਾ ਫਰਜ਼ ਬਣਦਾ ਪੁੱਛਣ ਦਾ, ਤੁਹਾਡੀ ਵੱਡੀਆਂ ਵੱਡੀਆਂ ਕੋਠੀਆਂ, ਵੱਡੀਆਂ ਵੱਡੀਆਂ ਗੱਡੀਆਂ 'ਤੇ ਲੈ ਕੇ ਘੁੰਮ ਰਹੇ ਹੋ, ਕਿੱਥੋਂ ਪੈਸਾ ਆਇਆ, ਕਿੱਥੋਂ ਗਿਆ, ਕੌਣ ਲੈ ਕੇ ਆਇਆ? ਜਿਹੜਾ ਜਿਹੜਾ ਬੰਦੇ ਨੇ ਪੈਸੇ ਦਿੱਤੇ ਸਾਰੇ ਵਿਆਜ 'ਤੇ ਪੈਸੇ ਗਏ ਨੇ। ਕਿਨੇ ਸਾਨੂੰ ਜਿਹੜਾ ਸਾਡਾ ਸੰਪਰਕ ਕੋਈ ਨੇ 5% ਦੇ ਵਿਆਜ 'ਤੇ ਪੈਸੇ ਦਿੱਤੇ ਨੇ, ਕਿਤੇ 2 ਦਿੱਤੇ ਆ, ਕਿਤੇ 2.5 ਦਿੱਤੇ ਹੋਏ ਆ। ਸਾਰੇ ਵਿਆਜ ਤੋਂ ਲੋਕਾਂ ਨੇ ਪੈਸੇ ਚੁੱਕ ਕੇ ਨੂੰ ਫੜਾਤੇ ਆ। ਹੁਣ ਇਹ ਪੈਸੇ ਲੈ ਕੇ ਫਰਾਰ ਆ, ਸਾਨੂੰ ਇਹ ਮਿਲ ਨਹੀਂ ਰਿਹਾ।
ਤੁਸੀਂ ਇਹ ਦੇਖ ਲਓ ਵੀ ਇਹਨਾਂ ਨੂੰ ਜਿਉਂਦੇ ਜੀ ਖਤਮ ਕਰ ਗਿਆ ਇਹ ਪਰਿਵਾਰਾਂ ਨੂੰ ਇਹ ਏਜੰਟ ਆ ਜਿਹੜਾ ਤੁਹਾਡੇ ਸਾਹਮਣੇ ਆ। ਪਰ ਥੋੜ੍ਹੇ ਬਹੁਤੇ ਤੁਸੀਂ ਮੈਂ ਕਹਿੰਦਾ ਸਿਆਣੇ ਬਣੋ, ਅੱਖਾਂ ਮੀਚ ਕੇ ਵਿਸ਼ਵਾਸ ਆ ਜਿਹੜਾ ਉਹ ਨਾ ਕਰੋ, ਇਹ ਏਜੰਟਾਂ ਦੇ ਚੁੰਗਲਾਂ 'ਚ ਨਾ ਫਸੋ। ਵੇਖੋ ਇਹਨਾਂ ਦੇ ਦੱਸਣ ਦੇ ਮੁਤਾਬਕ ਆ ਕਿੰਨੇ ਜਾਣੇ ਬੰਦੇ ਜਿਹੜੇ ਇਹਦੇ ਨਾਲ ਫਸੇ ਆ। 2-2.5 ਕਰੋੜ ਰੁਪਏ ਦੀ ਠੱਗੀ, ਥੋੜ੍ਹੇ ਪੈਸੇ ਨਹੀਂ, ਬਹੁਤ ਬਹੁਤ ਜ਼ਿਆਦਾ ਪੈਸੇ ਆ। ਚੇਨਈ ਤੱਕ ਨਹੀਂ ਬੰਦੇ ਨੇ ਬਖਸ਼ੇ, ਕਲਕੱਤੇ ਤੱਕ। ਵੇਖੋ ਕੰਨਿਆ ਕੁਮਾਰੀ ਤੱਕ ਵੀ ਹੋਇਆ ਮਾਮਲਾ।
ਕੰਨਿਆ ਕੁਮਾਰੀ ਤੱਕ ਜੀ ਮਾਮਲਾ ਚਲੇ ਗਿਆ ਜੀ ਇਹ।
ਹੂੰ
ਕੰਨਿਆ ਕੁਮਾਰੀ ਲਾਸਟ ਸਟੇਜ ਹੈ ਸਾਡੀ, ਉੱਥੇ ਤੱਕ ਵੀ ਇਹ ਬੰਦਾ ਚਲੇ ਗਿਆ ਜੀ।
ਹੂੰ।
ਉੱਥੇ ਤੋਂ ਵੀ ਉੱਥੋਂ ਮੇਰੇ ਖਿਆਲ ਨਾਲ 22 ਲੱਖ ਰੁਪਏ ਲਿਆ ਕਿਸੇ ਕੋਲੋਂ।
ਦੱਸੋ ਜਿਹੜੇ ਹਿਸਾਬ ਨਾਲ ਇਹ ਬੰਦਾ ਇੰਨੇ ਪੈਸੇ ਲੈ ਗਿਆ, ਹੁਣ ਇਹਦਾ ਕੋਈ ਥੌ ਪਤਾ ਨਹੀਂ ਵੀ ਕਿੱਥੇ ਰਹਿ ਰਿਹਾ, ਕੀ ਗੱਲਬਾਤ ਰਹਿ ਰਿਹਾ, ਠੀਕ ਆ। ਪਰ ਸਰਕਾਰ ਨੂੰ ਚਾਹੀਦਾ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਨਾ, ਥਾਂ ਥਾਂ 'ਤੇ ਖੁੱਲ੍ਹ ਰਹੇ ਇਮੀਗ੍ਰੇਸ਼ਨਾਂ ਦੇ ਜਿਹੜੇ ਸੈਂਟਰ ਆ, ਇਹਨਾਂ ਦੀ ਪੂਰੀ ਪੁੱਛ ਪੜਤਾਲ ਕੀਤੀ ਜਾਵੇ, ਇਕੱਲਾ ਪੈਸਾ ਹੀ ਮੁੱਖ ਨਾ ਰੱਖ ਲਿਆ ਜਾਵੇ। ਜਿੱਥੇ ਮੈਂ CM Bhagwant Mann ਜੀ ਨੂੰ ਵੀ ਬੇਨਤੀ ਕਰਦਾ ਹੱਥ ਬੰਨ੍ਹ ਕੇ ਕਿ ਕੋਈ ਇੱਦਾਂ ਦੀ ਪਾਲਿਸੀ ਤਿਆਰ ਕੀਤੀ ਜਾਵੇ। ਬੇਸ਼ੱਕ ਆਪਦਾ ਕੰਮ ਖੋਲ੍ਹੋ, ਇਮੀਗ੍ਰੇਸ਼ਨ ਦਾ ਖੋਲ੍ਹੋ, ਆਈਲੈਟ ਸੈਂਟਰ ਖੋਲ੍ਹੋ, ਜੋ ਵੀ ਮਰਜ਼ੀ ਖੋਲ੍ਹੋ, ਹਰ ਬੰਦਾ ਆਪਦਾ ਬਿਜ਼ਨਸ ਕਰਦਾ, ਆਪਦਾ ਕੰਮ ਕਰਦਾ, ਆਪਦੇ ਪਰਿਵਾਰ ਲਈ, ਆਪਦੀ ਰੋਜੀ ਰੋਟੀ ਲਈ ਕਰੋ, ਜੀ ਸਦਕੇ ਕਰੋ, ਪਰ ਉਹਨਾਂ ਦੀ ਕੁਛ ਨਾ ਕੁਛ ਉਹਨਾਂ ਦੀਆਂ ਸ਼ਰਤਾਂ ਸਰਕਾਰੀ ਤੌਰ 'ਤੇ ਸਰਕਾਰ ਲਾਗੂ ਕਰੇ। ਇਹ ਨਾ ਹੋਵੇ ਵੀ ਇਕੱਲਾ ਉਹ ਖੋਲ੍ਹੀ ਜਾਂਦੇ ਆ, ਪੈਸੇ ਲਈ ਜਾਂਦੇ ਆ, ਠੀਕ ਆ। ਬਾਕੀ ਮੈਂ ਬੇਨਤੀ ਕਰਦਾ ਚੈਨਲਾਂ ਵਾਲੇ ਸਾਰਿਆਂ ਨੂੰ, ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਵੀ ਤੁਸੀਂ ਐਡ ਲਾਉਣੇ ਹੋ, ਐਡ ਵੀ ਪੂਰੀ ਪਰਪੱਕ ਜਾਣਕਾਰੀ ਲੈ ਕੇ ਲਾਓ। ਅਗਲੇ ਨੂੰ ਸਿੱਧਾ ਕਹਿ ਦਿਓ ਐਡ ਕਰ ਦਿਆਂਗੇ, ਜੇ ਤੁਹਾਡੇ 'ਚ ਕੋਈ ਨੁਕਸ ਨਿਕਲਿਆ, ਕੋਈ ਉੱਦਾਂ ਦੀ ਗਲਤੀ ਤੁਹਾਡੇ 'ਚ ਨਿਕਲੀ, ਅਸੀਂ ਐਡ ਇਹੀ ਤੁਹਾਡੇ ਉਲਟ ਚਲਾਵਾਂਗੇ, ਸਾਨੂੰ ਕਰਨਾ ਪਊਗਾ। ਹਾਲਾਤ ਪੰਜਾਬ ਦੇ ਇਸ ਗੱਲੋਂ ਬਹੁਤ ਗੰਭੀਰ ਬਣਦੇ ਜਾ ਰਹੇ ਆ। ਹੁਣ ਇਹ ਜਿਹੜਾ ਗੁਰਮੀਤ ਸਿੰਘ ਮਾਨ ਆ, ਹੁਣ ਇਹ ਪਤਾ ਨਹੀਂ ਕਿੱਥੇ ਰਹਿ ਰਿਹਾ, ਕੀ ਗੱਲ ਆ। ਜੇ ਕਿਸੇ ਵੀ ਭੈਣ ਭਰਾ ਨੂੰ ਪਤਾ ਲੱਗਦਾ, ਇਹ ਵੀਰ ਗੁਰਦੀਪ ਸਿੰਘ ਨੇ ਕਿਹਾ ਕਿ ਅਸੀਂ 2 ਲੱਖ ਰੁਪਏ ਦਾ ਜਿਹੜਾ ਇਨਾਮ ਆ ਉਹ ਦੇਵਾਂਗੇ। ਇਹਨਾਂ ਦਾ ਨੰਬਰ ਆ ਜਿਹੜਾ ਉਹ ਵੀ ਥੱਲੇ ਚੱਲ ਰਿਹਾ ਸਕਰੀਨ ਦੇ ਉੱਪਰ ਬਾਈ ਗੁਰਦੀਪ ਸਿੰਘ ਦਾ। ਇਹਨਾਂ ਨਾਲ ਤੁਸੀਂ ਸੰਪਰਕ ਵੀ ਕਰ ਸਕਦੇ ਹੋ, ਪੁੱਛ ਵੀ ਸਕਦੇ ਹੋ। ਜਾਂ ਕਈ ਵਾਰੀ ਜਿਹੜੇ ਏਜੰਟ ਨੇ ਇਹਨਾਂ ਨਾਲ ਠੱਗੀ ਮਾਰੀ ਆ, ਹੋਰ ਵੀ ਕੋਈ ਪੀੜਤ ਪਰਿਵਾਰ ਹੁੰਦੇ ਆ ਜਿਹੜੇ ਸਾਹਮਣੇ ਆਉਣਾ ਚਾਹੁੰਦੇ ਆ, ਗੱਲ ਰੱਖਣਾ ਚਾਹੁੰਦੇ ਆ, ਇਹਨਾਂ ਨੇ ਹੌਸਲਾ ਕੀਤਾ, ਰੱਖੀ ਆ ਗੱਲ ਆਪਦੀ। ਬਾਕੀ ਹੌਸਲਾ ਕਰਨਾ ਹੀ ਚਾਹੀਦਾ ਕਿਉਂਕਿ ਠੱਗੀ ਵੱਜੀ ਆ, ਆਪਦੇ ਹੱਕ ਲਈ ਸਾਨੂੰ ਖੜਨਾ ਚਾਹੀਦਾ। ਉਹ ਪਰਿਵਾਰ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ, ਕਿਤੇ ਸਰਕਾਰੀ ਦਰਬਾਰੇ ਜਾ ਕੇ ਕਿਸੇ ਲੀਡਰ ਨੂੰ ਮਿਲੋ, ਕਿਸੇ ਵੱਡੇ ਅਫਸਰ ਨੂੰ ਪੁਲਿਸ ਦੇ ਨੂੰ ਮਿਲੋ, ਹੋ ਸਕਦਾ ਕੋਈ ਹੱਲ ਹੋ ਜੇ। ਪਰ ਜੇ ਤੁਹਾਡੇ ਇਕੱਠਿਆਂ ਨਾਲ ਠੱਗੀ ਵੱਜੀ ਆ, ਹੰਬਲਾ ਮਾਰਨ ਦੀ ਤੁਹਾਨੂੰ ਲੋੜ ਆ ਬਾਈ ਗੁਰਦੀਪ ਸਿੰਘ, ਚਲੋ ਤੁਸੀਂ ਆਏ ਹੋ, ਅਸੀਂ ਵੀ ਕੋਸ਼ਿਸ਼ ਕਰਾਂਗੇ ਹਨਾ, ਜਿੱਥੋਂ ਤੱਕ ਪਤਾ ਲੱਗ ਸਕਿਆ ਇਸ ਬੰਦੇ ਨੂੰ ਖੋਜਣ ਦਾ ਯਤਨ ਕਰਾਂਗੇ।
ਤੇ ਮੇਰਾ ਮੋਬਾਈਲ ਨੰਬਰ ਹੈ 90127 48906।
ਜੀ।
90127 48906 ਤੇ ਮੇਰਾ ਸੰਪਰਕ ਕਰ ਸਕਦੇ ਹੋ।
ਕਰ ਸਕਦੇ ਹੋ, ਠੀਕ ਹੈ ਜੀ। ਥੱਲੇ ਵੀ ਚੱਲ ਰਿਹਾ ਬਾਈ ਜੀ ਦਾ ਨੰਬਰ, ਤੇ ਵੀਡੀਓ ਨੂੰ ਜਰੂਰ ਸ਼ੇਅਰ ਕਰਿਓ ਸਾਰੇ ਭੈਣ ਭਰਾ, ਤੇ ਜੁੜੇ ਰਹੋ ਮੇਰੇ ਨਾਲ jaskarnsinghmaluka। ਧੰਨਵਾਦ ਜੀ।